ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਸੋ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਲੈ ਕੇ ਆਏ ਆ ਮੋਗਾ ਸ਼ਹਿਰ ਦੇ ਵਿੱਚ। ਗਰੀਨ ਸਿਟੀ ਕਲੋਨੀ ਆ ਤੇ ਬਹੁਤ ਹੀ ਸ਼ਾਨਦਾਰ ਜਿਹੜੀ ਆ ਕਲੋਨੀ ਆ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਜਿਹੜੀਆਂ ਬਹੁਤ ਹੀ ਸ਼ਾਨਦਾਰ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਤੇ ਜਿਹੜੀ ਕੋਠੀ ਆਪਾਂ ਵੇਖਾਂਗੇ ਉਹ ਵੀ ਬਹੁਤ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਸੋ ਸਭ ਤੋਂ ਪਹਿਲਾਂ ਆਪਾਂ ਇਸ ਏਰੀਆ ਬਾਰੇ ਜਾਣਕਾਰੀ ਦੇ ਦਈਏ। ਸੋ ਫਿਰੋਜ਼ਪੁਰ ਰੋਡ ਮੋਗਾ ਸ਼ਹਿਰ ਦੇ ਵਿੱਚ ਗਰੀਨ ਸਿਟੀ ਕਲੋਨੀ ਆ। ਸੋ ਤਿੰਨ ਜਿਹੜੇ ਆ ਟੌਪ ਦੇ ਸਕੂਲ ਆ ਇੱਥੇ, ਸੈਂਟ ਜੋਸਫ ਲਰਨਿੰਗ ਫੀਲਡ ਤਾਂ ਬਿਲਕੁਲ ਨਾਲ ਕੰਧ ਸਾਂਝੀ ਹੈ ਤੇ ਦਿੱਲੀ ਵਰਲਡ ਸਕੂਲ, ਨਾਲ ਹੀ ਤਿੰਨ ਕਾਲਜ ਆ, ISF college, YRS college ਤੇ ਸੁਖਦੇਵਾ ਕ੍ਰਿਸ਼ਨਾ MA BEd college. ਔਰ ਜਿਹੜੀਆਂ ਜੁਡੀਸ਼ੀਅਲ ਕੋਰਟ ਆ ਉਹ ਵੀ ਲਗਭਗ ਸਾਹਮਣੇ ਜਗ੍ਹਾ ਜਿਹੜੀ ਆ ਰਿਕੁਆਇਰ ਹੋ ਚੁੱਕੀ ਹੈ, ਉਹ ਵੀ ਇੱਥੇ ਬਣਨੀ ਹੈ। ਸੋ ਸਰਕਾਰੀ ਆਯੁਰਵੈਦਿਕ ਹਸਪਤਾਲ ਆ, ਖੇਤੀਬਾੜੀ ਦਫ਼ਤਰ ਆ, ਘੱਲਾਂਵਾਲਾ ਰੇਲਵੇ ਸਟੇਸ਼ਨ ਨੇੜੇ ਆ ਔਰ ਮੇਨ ਹਾਈਵੇ ਦੇ ਉੱਤੇ ਇਹ ਕਲੋਨੀ ਜਿਹੜੀ ਆ ਬਣੀ ਹੋਈ ਆ। ਤੇ ਉਸ ਕਲੋਨੀ ਦੇ ਵਿੱਚ, ਯਾਨੀ ਕਿ ਗਰੀਨ ਸਿਟੀ ਕਲੋਨੀ ਦੇ ਵਿੱਚ ਅੱਜ ਆਪਾਂ ਜਿਹੜੀ ਆ ਕੋਠੀ ਦੇਖ ਰਹੇ ਹਾਂ ਡਬਲ ਸਟੋਰੀ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ, ਬਹੁਤ ਹੀ ਸੋਹਣੇ ਜਿਹੜੇ ਆ ਰੋਡ ਬਣੇ ਹੋਏ ਆ, ਗਰੀਨਰੀ ਦਾ ਖਾਸ ਹੀ ਧਿਆਨ ਰੱਖਿਆ ਗਿਆ, ਸਾਫ ਸੁਥਰੇ ਰੋਡ ਆ, ਪਾਰਕ ਜਿਹੜੇ ਆ ਬਣੇ ਹੋਏ ਆ। ਸੋ ਬਹੁਤ ਸੋਹਣੀ ਕਲੋਨੀ ਆ ਤੇ ਬਹੁਤ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ, 8 ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ। ਸੋ ਇਸ ਵੇਲੇ ਆਪਾਂ ਰਸੋਈ ਇਸ ਘਰ ਦੀ ਦੇਖ ਰਹੇ ਹਾਂ, ਕਬਰਡਸ ਜਿਹੜੇ ਆ ਉਹ ਬਣੇ ਹੋਏ ਆ ਰਸੋਈ ਦੇ ਵਿੱਚ ਵੀ ਔਰ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਰਸੋਈ ਆ। ਸੋ ਏਰੀਏ ਦੇ ਨਾਲ ਨਾਲ ਕੋਠੀ ਵੀ ਬਹੁਤ ਸੋਹਣੀ ਬਣੀ ਹੋਈ ਆ, ਬਹੁਤ ਸੋਹਣਾ ਜਿਹੜਾ ਕੋਠੀ ਦਾ ਕੰਮ ਆ ਹੋਇਆ ਵੀ ਆ, ਤੁਸੀਂ ਦੇਖ ਕੇ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ। ਸੋ ਗਰੀਨ ਸਿਟੀ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਜਿਹੜੀ ਆਪਾਂ ਦੇਖ ਰਹੇ ਹਾਂ, ਪੁੱਡਾ ਤੋਂ ਅਪਰੂਵਡ ਆ ਇਹ ਕਲੋਨੀ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕਾਸਟ ਆ। ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਤੇ ਘਰ ਦੀ ਪੂਰੀ ਡਿਟੇਲ ਜਿਹੜੀ ਆ ਉਹ ਸਾਨੂੰ ਭੇਜੋ। ਦਿਸ਼ਾ ਵੀ ਦੱਸੋ, ਗਲੀ ਕਿੰਨੇ ਫੁੱਟ ਚੌੜੀ ਆ ਉਹ ਵੀ ਦੱਸੋ ਔਰ ਸਾਰੀ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਗੱਲ ਕਰਦੇ ਹਾਂ ਇਸ ਕੋਠੀ ਦੀ ਦਿਸ਼ਾ ਦੀ, ਤਾਂ ਚੜ੍ਹਦੇ ਵੱਲ ਇਸ ਕੋਠੀ ਦਾ ਮੂੰਹ ਹੈਗਾ, ਚੜ੍ਹਦੇ ਵੱਲ ਇਸ ਕੋਠੀ ਦਾ ਮੂੰਹ ਹੈਗਾ। 30 ਫੁੱਟ ਚੌੜੀ ਚੌੜੀ ਜਿਹੜੀ ਆ ਰੋਡ ਆ ਔਰ ਹਾਈਵੇ ਦੇ ਬਿਲਕੁਲ ਨੇੜੇ ਆ। ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 70 ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। 70 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਥੱਲੇ ਦੋ ਬੈੱਡਰੂਮ ਆ ਇੱਕ ਡਰਾਇੰਗ ਰੂਮ ਆ, ਖੁੱਲ੍ਹੀ ਲੋਬੀ ਆ, ਖੁੱਲ੍ਹਾ ਪੋਰਚ ਆ, ਅੱਗੇ ਕਿਚਨ ਆ, ਕਾਫੀ ਖੁੱਲ੍ਹੀ ਡੁੱਲੀ ਆ। ਸੋ ਉੱਪਰ ਦੀ ਆਪਾਂ ਫਸਟ ਫਲੋਰ ਦੀ ਗੱਲ ਕਰੀਏ ਤਾਂ ਉੱਪਰ ਜਿਹੜੇ ਆ ਤਿੰਨ ਬੈੱਡਰੂਮ ਬਣੇ ਹੋਏ ਆ, ਯਾਨੀ ਕਿ ਟੋਟਲ 5 ਬੈੱਡਰੂਮ ਇਸ ਕੋਠੀ ਦੇ ਵਿੱਚ ਬਣੇ ਹੋਏ ਆ। ਸੋ ਕੰਮ ਵੀ ਬਹੁਤ ਸ਼ਾਨਦਾਰ ਜਿਹੜਾ ਹੋਇਆ ਵੀ ਆ। ਬਹੁਤ ਹੀ ਸੋਹਣੇ ਏਰੀਏ ਦੇ ਵਿੱਚ, VIP ਏਰੀਏ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। 8 ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਆ। ਸੋ ਦੇਖਦੇ ਹਾਂ ਫਿਰ ਆਪਾਂ ਫਸਟ ਫਲੋਰ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਸਕਿੱਪ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਆਪਣਾ ਲਗਭਗ ਰੇਟ ਵੀ ਦੱਸਿਆ ਹੁੰਦਾ, ਜਗ੍ਹਾ ਕਿੰਨੀ ਆ ਉਹ ਵੀ ਦੱਸੀ ਹੁੰਦੀ ਆ, ਜੇ ਕੋਈ ਮਾਲਕ ਦਿਸ਼ਾ ਦੱਸ ਦੇ ਤਾਂ ਉਹ ਵੀ ਦੱਸੀ ਹੁੰਦੀ ਹੈ। ਸੋ ਲਗਭਗ ਕੋਸ਼ਿਸ਼ ਕਰਦੇ ਹਾਂ ਔਰ ਐਂਡ 'ਤੇ ਆਸੇ-ਪਾਸੇ ਦੀ ਲੋਕੇਸ਼ਨ ਵੀ ਤੁਹਾਨੂੰ ਦਿਖਾ ਦੇਵਾਂਗੇ, ਸ਼ਾਇਦ ਹੀ ਤੁਹਾਨੂੰ ਕਿਸੇ ਹੋਰ ਚੈਨਲ 'ਤੇ ਦੇਖਣ ਨੂੰ ਮਿਲੇ। ਸੋ ਸਾਹਮਣੇ ਲਰਨਿੰਗ ਫੀਲਡ ਸਕੂਲ ਤੁਸੀਂ ਦੇਖ ਸਕਦੇ ਹੋ ਔਰ ਨਾਲ ਹੀ ਹਾਈਵੇ ਆ ਤੇ ਇੱਧਰਲੇ ਪਾਸੇ ਜਿਹੜੀਆਂ ਬਹੁਤ ਹੀ ਸ਼ਾਨਦਾਰ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਔਰ ਪੂਰੀ ਕਲੋਨੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਕਲੋਨੀ ਆ, ਖੁੱਲ੍ਹੀ ਡੁੱਲੀ ਆ, ਬਹੁਤ ਸਾਫ਼ ਸੁਥਰਾ ਜਿਹੜਾ ਵਾਤਾਵਰਨ ਆ। ਫਸਟ ਫਲੋਰ ਦੀ ਗੱਲ ਕਰਦੇ ਸੀ ਤਾਂ ਤਿੰਨ ਜਿਹੜੇ ਆ ਬੈੱਡਰੂਮ ਆ ਉੱਪਰ ਬਣੇ ਹੋਏ ਆ, ਪਹਿਲਾਂ ਆਪਾਂ ਦੇਖ ਚੁੱਕੇ ਹਾਂ ਤੇ ਦੂਸਰੇ ਬੈੱਡਰੂਮ ਦੇ ਵਿੱਚ ਆਪਾਂ ਜਿਹੜੇ ਆ ਐਂਟਰ ਕਰ ਚੁੱਕੇ ਹਾਂ। ਬਾਕੀ ਜੇ ਕੋਈ ਜਾਣਕਾਰੀ ਅਧੂਰੀ ਰਹਿ ਗਈ ਹੋਵੇ ਤਾਂ ਆਪਣਾ ਜਿਹੜਾ ਨੰਬਰ ਹੈ ਉਹ ਡਿਸਪਲੇ 'ਤੇ ਦਿੱਤਾ ਹੁੰਦਾ, ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅਤੇ ਵੈਸੇ ਹੁਣ ਆਪਾਂ ਇਹ ਕਲੋਨੀ ਵੀ ਦੱਸਤੀ ਹੈ ਅਤੇ ਜੇ ਤੁਸੀਂ ਸਿੱਧਾ ਪਹੁੰਚਣਾ ਹੋਇਆ ਤਾਂ ਉਹ ਵੀ ਪਹੁੰਚ ਸਕਦੇ ਹੋ, ਕੋਈ ਗੱਲ ਨਹੀਂ। ਵੈਸੇ ਵੀ ਬਹੁਤੇ ਵੀਰ ਭਰਾਵਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਤਰੀਕੇ ਦੇ ਨਾਲ ਡੀਲਰ ਨੂੰ ਬਾਹਰ ਕੱਢਿਆ ਜਾਵੇ, ਅਤੇ ਕੋਈ ਗੱਲ ਨਹੀਂ ਜੀ, ਤੁਹਾਡਾ ਘਰ ਬਣਨਾ ਚਾਹੀਦਾ। ਸੋ ਆਪਾਂ ਨੂੰ ਖੁਸ਼ੀ ਹੈ ਇਸ ਗੱਲ ਦੀ। ਸੋ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਜਿਹੜੇ ਆ ਅਟੈਚ ਆ, ਨਾਲ ਡਰੈਸਿੰਗ ਵੀ ਬਣੀ ਹੋਈ ਹੈ। ਸੋ ਬਹੁਤ ਹੀ ਸਾਫ਼ ਸੁਥਰੀ ਅਤੇ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਇਹ ਹੈਗਾ ਜੀ ਤੀਸਰਾ ਬੈੱਡਰੂਮ, ਯਾਨੀ ਕਿ ਟੋਟਲ 5 ਬੈੱਡਰੂਮ ਇਸ ਕੋਠੀ ਦੇ ਵਿੱਚ ਬਣੇ ਹੋਏ ਆ, 2 ਗਰਾਊਂਡ ਫਲੋਰ 'ਤੇ, 3 ਜਿਹੜੇ ਆ ਫਸਟ ਫਲੋਰ ਦੇ ਉੱਤੇ। ਸੋ ਡਿਮਾਂਡ ਦੀ ਗੱਲ ਕਰਦੇ ਸੀ ਤਾਂ ਡਿਮਾਂਡ ਜਿਹੜੀ ਇਸ ਕੋਠੀ ਦੀ 70 ਲੱਖ ਰੁਪਈਆ ਰੱਖੀ ਗਈ ਆ, ਬਾਕੀ ਮੌਕੇ 'ਤੇ ਛੂਟ ਹੋ ਜੂਗੀ, ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਸੋ ਜਿੰਨੇ ਵੀ ਆਪਾਂ ਵਾਸ਼ਰੂਮ ਦੇਖਿਆ, ਨਾਲ ਡਰੈਸਿੰਗ ਜਿਹੜੀ ਹੈ ਜ਼ਰੂਰ ਦਿੱਤੀ ਹੈ। ਸੋ ਬਹੁਤ ਹੀ ਵਧੀਆ ਨਕਸ਼ੇ ਦੇ ਨਾਲ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਇਹ ਕਲੋਨੀ ਵੀ ਪੁੱਡਾ ਤੋਂ ਅਪਰੂਵਡ ਆ। 70 ਲੱਖ ਰੁਪਈਆ ਡਿਮਾਂਡ ਆ, 8 ਮਰਲਿਆਂ ਦੇ ਵਿੱਚ ਬਣੀ ਹੋਈ ਆ। ਦਿਸ਼ਾ ਇਹਦੀ ਚੜ੍ਹਦੇ ਵੱਲ ਆ ਕੋਠੀ ਦੀ ਔਰ ਆਸੇ-ਪਾਸੇ ਦੀ ਲੋਕੇਸ਼ਨ ਜਿਹੜੀ ਆ ਬਹੁਤ ਹੀ ਸੋਹਣੀ ਆ। ਪੰਜਾਬੀ 'ਚ ਕਹਾਂ ਤਾਂ ਸੁੱਖ ਦਾ ਸਾਹ ਆਉਂਦਾ। ਸੋ ਭੀੜ ਭੜੱਕੇ ਏਰੀਏ ਤੋਂ ਬਾਹਰ ਬਾਹਰ ਆ ਜੀ ਔਰ ਆਸੇ-ਪਾਸੇ ਦੀ ਲੋਕੇਸ਼ਨ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਸੋ ਪੂਰੀ ਰੌਣਕ ਆ ਇਸ ਕਲੋਨੀ ਦੇ ਵਿੱਚ, ਗਰੀਨ ਸਿਟੀ ਕਲੋਨੀ ਮੋਗਾ ਸ਼ਹਿਰ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਕੋਠੀ। ਧੰਨਵਾਦ।